ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣੇ ਥੋੜੀ ਦੇਰ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦਾ ਇੱਕ ਬਿਆਨ ਸੁਣ ਰਿਹਾ ਸੀਗਾ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਕਿ ਸਿੱਖ ਕੌਮ ਦੇ ਦਸਾਂ ਗੁਰੂ ਸਾਹਿਬਾਨਾਂ ਨੇ ਬੜੇ ਵੱਡੇ ਸੰਘਰਸ਼ ਕੀਤੇ ਹੈ ਸੰਸਕ੍ਰਿਤੀ ਬਚਾਉਣ ਦੇ ਵਾਸਤੇ, ਬੜੇ ਵੱਡੀਆਂ ਕੁਰਬਾਨੀਆਂ ਦਿੱਤੀਆਂ ਔਰ ਬਾਬਰ ਅਤੇ ਔਰੰਗਜ਼ੇਬ ਦੇ ਨਾਲ ਡਟ ਕੇ ਮੁਕਾਬਲਾ ਕੀਤਾ। ਉਹਨਾਂ ਵੱਲੋਂ ਜੋ ਜ਼ੁਲਮ ਕੀਤਾ ਜਾ ਰਿਹਾ ਸੀਗਾ ਨਿਰਦੋਸ਼ ਲੋਕਾਂ ਦੇ ਉੱਤੇ, ਉਹਨੂੰ ਉਹਨਾਂ ਨੂੰ ਠੱਲ ਵੀ ਪਾਈ। ਇਹ ਅੱਜ ਗੱਲ ਦੁਨੀਆ ਜਾਣਦੀ ਹੈ ਕਿ ਜੋ ਸ਼ਹੀਦੀਆਂ ਸਿੱਖ ਕੌਮ ਦੇ ਹਿੱਸੇ ਆਈਆਂ, ਸ਼ਾਇਦ ਉਹ ਕਿਸੇ ਧਰਮ ਦੇ ਹਿੱਸੇ ਨਹੀਂ ਆਈ, ਕਿਉਂਕਿ ਸਿੱਖ ਕੌਮ ਦੇ ਨੌਵੇਂ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੀ ਕੁਰਬਾਨੀ ਦਿੱਤੀ, ਸ਼ਹੀਦ ਹੋਏ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਵਾਰ ਦਿੱਤਾ। ਮੈਂ ਦੇਸ਼ ਦੇ ਗ੍ਰਹਿ ਮੰਤਰੀ ਦਾ ਇਸ ਜੋ ਉਹਨਾਂ ਨੇ ਬਿਆਨ ਦਿੱਤਾ, ਮੈਂ ਸਵਾਗਤ ਕਰਦਾ, ਪਰ ਮੈਂ ਦੂਜੇ ਪਾਸੇ ਸੋਚਾਂ, ਕਿਉਂਕਿ ਬੀਜੇਪੀ ਦੀ ਆਦਤ ਹੈ ਧਰਮ ਨੂੰ ਲੈ ਕੇ ਸਿਆਸਤ ਕਰਨ ਦੀ। ਉਹ ਧਾਰਮਿਕ ਸਿਆਸਤ ਬੀਜੇਪੀ ਕਰਦੀ ਆਈ ਹੈ। ਜੋ ਪਿਛਲੇ ਦਿਨਾਂ ਦੇ ਅੰਦਰ ਸਿੱਖ ਕੌਮ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਗਿਆ, ਭਾਵੇਂ ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਏ, ਭਾਵੇਂ ਉਹ ਜੋ ਸਾਡੇ ਤਖਤ ਸਾਹਿਬਾਨਾਂ ਦੇ ਉੱਤੇ ਬੋਰਡ ਨਵਾਂ ਬੋਰਡ ਬਣਾ ਕੇ ਸਰਕਾਰੀ ਬੰਦੇ ਪਾਉਣ ਦੀ ਗੱਲ ਹੋਏ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਅੱਧੀ ਰਾਤ ਨੂੰ ਆਪਣੀ ਪੁਲਿਸ ਭੇਜ ਕੇ ਕਬਜ਼ਾ ਕਰਨ ਦੀ ਗੱਲ ਹੋਏ, ਪੰਜਾਬ ਦੇ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀ ਗੱਲ ਹੋਏ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕਬਜ਼ਾ ਕਰਨ ਦੀ ਗੱਲ ਹੋਏ, ਕਿਸਾਨਾਂ ਦਾ ਮਸਲਾ ਹੋਏ, ਕੀ ਕਿਸਾਨਾਂ ਦੇ ਨਾਲ ਹੋਇਆ ਅੱਜ ਪੂਰੀ ਦੁਨੀਆ ਨੇ ਦੇਖਿਆ। ਅੱਜ ਵੀ ਸਾਡੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ ਉਹ ਤਸਵੀਰਾਂ, ਉਹ ਜਿਹੜੀਆਂ ਵੀਡੀਓਜ਼ ਅੱਜ ਵੀ ਸਾਡੇ ਸਾਹਮਣੇ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਹੈ, ਸ਼ਹੀਦਾਂ ਦੀ ਜਥੇਬੰਦੀ ਹੈ, ਕੌਮ ਦੀ ਜਥੇਬੰਦੀ ਹੈ, ਆਪਣੇ ਜਮਹੂਰੀਏ ਭੇਜ ਕੇ ਆਪਣੇ ਇਸ਼ਾਰੇ ਤੇ ਜਿਹੜੇ ਤੁਹਾਡੇ ਜਮਹੂਰੀਏ ਨੱਚਦੇ ਹੈ, ਭਾਵੇਂ ਉਹ ਦਿੱਲੀ ਤੋਂ ਹੋਣ, ਭਾਵੇਂ ਉਹ ਹਰਿਆਣਾ ਤੋਂ ਹੋਣ, ਭਾਵੇਂ ਉਹ ਪੰਜਾਬ ਤੋਂ ਹੀ ਹੋਣ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਸ਼੍ਰੋਮਣੀ ਅਕਾਲੀ ਦਲ ਦਾ ਹੀ ਖਾਧਾ ਹੈ, ਅੱਜ ਉਹਨਾਂ ਨਾਲ ਤੁਸੀਂ ਉਹਨਾਂ ਨੂੰ ਵਰਤ ਕੇ ਜੋ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਕਿਤੇ ਐਸਾ ਤੁਸੀਂ ਬਿਆਨ ਦੇ ਕੇ ਜੋ ਤੁਸੀਂ ਅੱਜ ਦਿੱਤਾ ਹੈ, ਕਿਤੇ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੇ? ਕਿਉਂਕਿ ਮੈਂ ਫਿਰ ਕਹਾਂ, ਬੀਜੇਪੀ ਦੀ ਆਦਤ ਹੈ ਧਰਮ ਦੇ ਨਾਮ ਤੇ ਸਿਆਸਤ ਕਰਨ ਦੀ, ਕਿਉਂਕਿ ਤੁਹਾਨੂੰ ਪਤਾ ਹੈ ਪੰਜਾਬ ਦੇ ਅੰਦਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀ ਚੋਣਾਂ ਆ ਰਹੀਆਂ, ਕੀ ਤੁਸੀਂ ਉਸ ਚੋਣਾਂ ਨੂੰ ਵੇਖਦੇ ਹੋਏ ਇਹ ਤੁਸੀਂ ਬਿਆਨ ਤੇ ਨਹੀਂ ਦੇ ਰਹੇ? ਅਗਰ ਤੁਸੀਂ ਵਾਕਈ ਦਿਲੋਂ ਸਤਿਕਾਰ ਕਰਦੇ ਹੋ ਸਿੱਖ ਕੌਮ ਦਾ, ਸਿੱਖ ਗੁਰੂ ਸਾਹਿਬਾਨਾਂ ਦੇ ਵੱਲੋਂ ਦਿੱਤੀ ਗਈ ਸ਼ਹਾਦਤਾਂ ਦਾ, ਜੋ ਉਹਨਾਂ ਨੇ ਸੰਘਰਸ਼ ਕੀਤੇ, ਜੋ ਕੁਰਬਾਨੀਆਂ ਕੀਤੀਆਂ, ਅਗਰ ਵਾਕਈ ਦਿਲੋਂ ਸਤਿਕਾਰ ਕਰਦੇ ਹੋ ਅਮਿਤ ਸ਼ਾਹ ਜੀ, ਉਹ ਤੁਸੀਂ ਇਹ ਸਭ ਕੁਝ ਸਿਆਸਤ ਤੋਂ ਪ੍ਰੇਰਿਤ ਬਿਆਨ ਨਹੀਂ ਦੇ ਰਹੇ ਹੋ, ਤਾਂ ਮੈਂ ਤੁਹਾਨੂੰ ਕਹਾਂਗਾ ਕਿ ਸਭ ਤੋਂ ਪਹਿਲਾਂ ਜਿਹੜੀ ਸਿੱਖ ਕੌਮ ਦੀ ਮੰਗਾਂ ਹੈ, ਸਭ ਤੋਂ ਮੁੱਖ ਮੰਗ ਹੈ ਬੰਦੀ ਸਿੰਘਾਂ ਦੀ ਰਿਹਾਈ, ਜਿਹੜੇ ਤੀਹ ਤੀਹ ਸਾਲਾਂ ਤੋਂ ਜੇਲ੍ਹ ਚੋਂ ਬੰਦ ਨੇ, ਉਹਨਾਂ ਦੀ ਰਿਹਾਈ ਦੀ ਮੰਗ ਹੈ, ਉਹ ਪੂਰੀ ਕਰੋ। ਜੋ ਕਿਸਾਨਾਂ ਦੇ ਮਸਲੇ ਹੈ, ਜੋ ਕਿਸਾਨਾਂ ਦੀ ਮੰਗਾਂ ਨੇ, ਜੋ ਜਾਇਜ਼ ਮੰਗਾਂ ਨੇ, ਉਹਨਾਂ ਦੇ ਹੱਲ ਕਰੋ। ਜੋ ਤੁਸੀਂ ਬੋਰਡ ਬਣਾਇਆ ਸ਼੍ਰੀ ਪਟਨਾ ਸਾਹਿਬ, ਸ਼੍ਰੀ ਅਕਾਲ ਤਖਤ, ਮਾਫ ਕਰਨਾ, ਸ਼੍ਰੀ ਹਜੂਰ ਸਾਹਿਬ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉਹ ਬੋਰਡ ਵਾਪਸ ਜੋ ਪੁਰਾਣਾ ਸੀਗਾ ਉਹੀ ਬਣਾਓ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਆਪਣਾ ਕਬਜ਼ਾ ਹਟਾਓ, ਕਿਉਂਕਿ ਹਾਲ ਤੱਕ ਤਿੰਨ ਸਾਲ ਹੋਣ ਨੂੰ ਆ ਗਏ ਹੈ, ਹੋਰ ਸਾਲ ਬਾਅਦ ਜਨਰਲ ਚੋਣਾਂ ਡਿਊ ਹੋ ਰਹੀਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਪਰ ਤੁਹਾਡੀ ਸ਼ਹਿ ਦੇ ਉੱਤੇ ਜਿਹੜੀ ਹਾਊਸ ਦੀ ਚੋਣਾਂ ਹੁੰਦੀ ਹੈ ਦਿੱਲੀ ਕਮੇਟੀ ਦੀਆਂ ਦੋ ਸਾਲ ਬਾਅਦ, ਉਹ ਹਾਲੇ ਤੱਕ ਨਹੀਂ ਹੋਈਆਂ, ਨਾਮ ਤੱਕ ਨਹੀਂ ਲਿਆ ਗਿਆ, ਕੋਈ ਕੋਸ਼ਿਸ਼ ਵੀ ਨਹੀਂ ਕੀਤੀ ਗਈ, ਸਿਰਫ ਤੁਹਾਡੀ ਸ਼ਹਿ ਦੇ ਉੱਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਜੋ ਕਬਜ਼ੇ ਕਰਨ ਦੀ ਗੱਲ ਹੋ ਰਹੀ ਹੈ, ਉਹਨੂੰ ਮਨਾ ਕਰੋ। ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜੋ ਕਬਜ਼ੇ ਕਰਨ ਦੀ ਗੱਲ ਹੋ ਰਹੀ ਹੈ, ਉਹਨੂੰ ਮਨਾ ਕਰੋ। ਜੋ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿੱਖ ਕੌਮ ਦੀ ਪਾਰਟੀ ਹੈ, ਤੁਸੀਂ ਇਹ ਜਿਹੜੇ ਆਪਣੇ ਜਮੂਰੇ ਭੇਜੇ ਹੋਏ ਆ ਉੱਥੇ, ਉਹਨਾਂ ਨੂੰ ਕਹੋ ਜੀ ਵਾਪਸ ਆ ਜਾਓ ਦਿੱਲੀ। ਕੋਈ ਸ਼੍ਰੋਮਣੀ ਅਕਾਲੀ ਦਲ ਨੂੰ ਕੁਝ ਨਹੀਂ ਕਹੇਗਾ, ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਕੁਝ ਨਹੀਂ ਕਹੇਗਾ। ਪੰਜਾਬ ਦੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਇਹ ਸਾਰੀਆਂ ਗੱਲਾਂ ਅਗਰ ਤੁਸੀਂ ਮੰਨਦੇ ਹੋ ਤਾਂ ਮੈਂ ਸਮਝਦਾ ਕਿ ਤੁਹਾਡਾ ਜਿਹੜਾ ਅੱਜ ਦਾ ਬਿਆਨ ਹੈ, ਉਹ ਵਾਕਈ ਤੁਸੀਂ ਦਿਲੋਂ ਦਿੱਤਾ ਹੈ। ਅਗਰ ਤੁਸੀਂ ਇਹ ਸਭ ਗੱਲਾਂ ਨਹੀਂ ਮੰਨਦੇ ਹੋ, ਕੌਮ ਦੀਆਂ ਜਿਹੜੀਆਂ ਮਸਲੇ ਹਨ ਉਹ ਹੱਲ ਨਹੀਂ ਕਰਦੇ ਹੋ, ਤਾਂ ਮੈਂ ਸਮਝਦਾ ਕਿ ਤੁਹਾਡਾ ਜਿਹੜਾ ਅੱਜ ਦਾ ਬਿਆਨ ਹੈ ਉਹ ਸਿਆਸਤ ਤੋਂ ਪ੍ਰੇਰਿਤ ਹੈ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਧਰਮ ਦੇ ਨਾਮ ਤੇ ਵੋਟਾਂ ਲੈਣੀਆਂ ਬੰਦ ਕਰ ਦਿਓ। ਸਾਡੇ ਗੁਰੂ ਸਾਹਿਬਾਨਾਂ ਦਾ ਨਾਮ ਵਰਤ ਕੇ ਪੰਜਾਬ ਦੇ ਅੰਦਰ ਤੁਸੀਂ ਕਾਬਜ਼ ਹੋਣਾ ਚਾਹੁੰਦੇ ਹੋ ਤਾਂ ਯਾਦ ਰੱਖਣਾ, ਤੁਸੀਂ ਹਰਿਆਣਾ ਦਾ ਬਾਰਡਰ ਟੱਪ ਕੇ ਪੰਜਾਬ ਨਹੀਂ ਜਾ ਸਕਦੇ, ਕਿਉਂਕਿ ਸਿੱਖ ਕੌਮ ਹਮੇਸ਼ਾ ਜਾਗਦੀ ਜ਼ਮੀਰ ਵਾਲੀ ਕੌਮ ਹੈ। ਉਹਨੇ ਕਦੀ ਵੀ ਨਾ ਗਲਤ ਕੀਤਾ, ਨਾ ਗਲਤ ਹੋਣ ਦਿੱਤਾ, ਨਾ ਗਲਤ ਬਰਦਾਸ਼ਤ ਕੀਤਾ। ਅਗਰ ਤੁਸੀਂ ਧਰਮ ਦੇ ਨਾਮ ਤੇ ਸਿੱਖਾਂ ਨਾਲ ਸਿਆਸਤ ਕਰੋਗੇ ਤਾਂ ਤੁਹਾਨੂੰ ਕੌਮ ਕਦੇ ਵੀ ਪੰਜਾਬ ਦੇ ਅੰਦਰ ਕਾਬਜ਼ ਨਹੀਂ ਹੋਣ ਦੇਗੀ। ਵਾਹਿਗੁਰੂ ਜੀ ਕਾ ਖਾਲਸਾ।